ਦਿੱਲੀ ਆਲੇ ਧੁੰਦ ਦੇ ਬੱਦਲਾਂ ਤੋਂ ਵੀ ਮੀਂਹ ਭਾਲ ਰਹੇ ਨੇ। ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 29 ਅਕਤੂਬਰ 2025 ਤੇ ਟਾਈਮ ਕਰੀਬ ਰਾਤ ਦੇ 7 ਵਜਣ ਜਾ ਰਹੇ ਨੇ। ਗੱਲਬਾਤ ਦਿੱਲੀ ਦੇ ਨਕਲੀ ਮੀਂਹ ਨੂੰ ਲੈ ਕੇ ਵੀ ਕਰਾਂਗੇ, ਪੰਜਾਬ ਦੇ ਮੌਸਮ ਬਾਰੇ ਵੀ ਗੱਲਬਾਤ ਕਰਾਂਗੇ। ਪਹਿਲਾਂ ਦਿੱਲੀ ਦੇ ਨਕਲੀ ਮੀਂਹ ਦੀ ਗੱਲ ਕਰਦੇ ਆਂਗੇ। ਬੀਤੀ ਕੱਲ ਜਿਹੜਾ ਨਕਲੀ ਮੀਂਹ ਦਾ ਪ੍ਰਯੋਗ ਕੀਤਾ ਗਿਆ ਸੀ ਦਿੱਲੀ ਦੇ ਵਿੱਚ ਵੀ ਤਾਂ ਜੋ ਮੀਂਹ ਪਵਾਇਆ ਜਾ ਸਕੇ। ਅਸੀਂ ਬੀਤੀ ਕੱਲ ਵੀ ਪੋਸਟ ਸਾਂਝੀ ਕੀਤੀ ਸੀ ਵੀ ਜਿਹਦੇ 'ਚ ਕਿਹਾ ਸੀਗਾ ਵੀ ਜਿਹੜਾ ਨਕਲੀ ਮੀਂਹ ਦਾ ਪ੍ਰੋਸੈਸ ਆ ਪੂਰੀ ਤਰ੍ਹਾਂ ਫੇਲ ਸਾਬਤ ਹੋਊਗਾ। ਅਸੀਂ ਪਹਿਲਾਂ ਵੀ ਇਹ ਗੱਲ ਕਹਿੰਦੇ ਤੁਰੇ ਆਉਂਦੇ ਆ ਕਈ ਸਾਲਾਂ ਦੇ ਵੀ ਜਿਹੜਾ ਨਕਲੀ ਮੀਂਹ ਪਵਾਉਣਾ ਕੋਈ ਸੌਖੀ ਗੱਲ ਨਹੀਂ, ਕੋਈ ਖੇਡ ਨਹੀਂ ਹੈਗੀ ਨਕਲੀ ਮੀਂਹ ਪਵਾਉਣਾ। ਹਾਂ, ਇਹ ਚੀਜ਼ ਸੱਚ ਆ ਵੀ ਨਕਲੀ ਮੀਂਹ ਪਵਾਇਆ ਜਾ ਸਕਦਾਗਾ। ਮੌਸਮ ਵਿਗਿਆਨ ਨੇ ਜਾਂ ਵਿਗਿਆਨੀਆਂ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਆਪਾਂ ਨਕਲੀ ਮੀਂਹ ਪਵਾ ਸਕਦੇ ਹਾਂ, ਪਰ ਉਹਦੇ ਲਈ ਪਹਿਲੀ ਸ਼ਰਤ ਇਹ ਹੁੰਦੀ ਹੈ ਵੀ ਉੱਥੇ ਅਸਮਾਨ ਦੇ ਉੱਪਰ ਜਿਹੜੀ ਬੱਦਲਵਾਈ ਆ ਉਹ ਮੀਂਹ ਵਾਲੀ ਹੋਣੀ ਜ਼ਰੂਰੀ ਆ, ਮੀਂਹ ਦੀ ਸਮਰੱਥਾ ਰੱਖਦੀ ਹੋਵੇ, ਮੀਂਹ ਭਾਵੇਂ ਨਾ ਪਾ ਰਹੀ ਹੋਵੇ, ਮੀਂਹ ਦੀ ਸਮਰੱਥਾ ਰੱਖਦੀ ਹੋਵੇ। ਦਰਮਿਆਨੀ ਉਚਾਈ ਵਾਲੇ ਬੱਦਲ ਹੋ ਗਏ ਜਾਂ ਦੁਪਹਿਰ ਵੇਲੇ ਜਿਵੇਂ ਆਪਣੇ ਅਸਮਾਨ ਦੇ ਉੱਪਰ ਗੋਭੀ ਦੇ ਫੁੱਲ ਵਰਗੇ ਬੱਦਲ ਨਿਕਲ ਆਉਂਦੇ ਆ, ਬਣ ਜਾਂਦੇ ਆ ਮੋਇਸਚਰ ਦੇ ਨਾਲ, ਉਦਾਂ ਦੀ ਬੱਦਲਵਾਈ ਹੋਣੀ ਜ਼ਰੂਰੀ ਆ। ਫਿਰ ਉਹਨਾਂ ਦੇ ਉੱਪਰ ਸਿਲਵਰ ਆਇਓਡਾਈਡ, ਪੋਟਾਸ਼ੀਅਮ ਆਇਓਡਾਈਡ ਦਾ ਜਾਂ ਡਰਾਈ ਦਾ ਛਿੜਕਾਅ ਕੀਤਾ ਜਾਂਦਾ, ਜਿਹਦੇ ਨਾਲ ਉਹ ਬੱਦਲ ਘੁਲ ਜਾਂਦੇ ਨੇ ਤੇ ਮੀਂਹ ਪਾਉਣਾ ਸ਼ੁਰੂ ਕਰ ਦਿੰਦੇ ਨੇ। ਤੇ ਇਹਦੇ 'ਚ ਅਸਫਲਤਾ ਕਿਉਂ ਜਿਹੜੀ ਮਿਲੀ ਹੈਗੀ ਵਿਗਿਆਨੀਆਂ ਨੂੰ, ਉਹਦੇ 'ਚ ਕਾਰਨ ਇਹ ਆ, ਦਿੱਲੀ ਦੇ ਵਿੱਚ ਜਿਹੜੀ ਬੱਦਲਵਾਈ ਗੁਜ਼ਰ ਰਹੀ ਸੀ ਅਸਮਾਨ ਦੇ ਉੱਪਰ ਦੀ, ਉਹ ਮੀਂਹ ਦੀ ਸਮਰੱਥਾ ਨਹੀਂ ਸੀ ਰੱਖਦੀ। ਉਹ ਹਾਈ ਕਲਾਊਡ ਸੀਗੇ, ਬਹੁਤ ਉਚਾਈ ਵਾਲੇ, ਉਹਨਾਂ ਵਿੱਚ ਮੀਂਹ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਹੁੰਦੀ ਹੈਗੀ, ਜਿਹਦਾ ਕਰਕੇ ਵਿਗਿਆਨੀਆਂ ਨੂੰ ਅਸਫਲਤਾ ਮਿਲੀ ਹੈਗੀ। ਤੇ ਇਹ ਨਹੀਂ ਹੈਗਾ ਕਿ ਵੀ ਅਸਫਲ ਹੋ ਗਏ ਤਾਂ ਹੁਣ ਅੱਗੇ ਨਹੀਂ ਹੋਊਗਾ। ਜੇ ਅੱਗੇ ਕੋਈ ਟਰਾਇਲ ਕਰਨਗੇ, ਜਦੋਂ ਕੋਈ ਚੰਗੀ ਬੱਦਲਵਾਈ ਹੋਊਗੀ ਤਾਂ ਮੀਂਹ ਪੈ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਵਿਗਿਆਨ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈਗੀ। ਪਰ ਮੈਂ ਵੀਡੀਓ ਤਾਂ ਕਰਕੇ ਪਾ ਰਿਹਾ ਗਾ ਕਿ ਪੰਜਾਬ ਦੇ ਵਿੱਚ ਵੀ ਇਦਾਂ ਦੇ ਵੱਡੇ ਵੱਡੇ ਲੇਖ ਦੇਖਣ ਨੂੰ ਮਿਲਦੇ ਆ, ਜਦੋਂ ਕਿਤੇ ਕਣਕਾਂ ਦੀਆਂ ਵੇਲੇ ਮੀਂਹ ਪੈਂਦਾ ਵੀ ਸਰਕਾਰ ਨੇ ਨਕਲੀ ਮੀਂਹ ਪਵਾਤਾ, ਇਦਾਂ ਕਰਾਤਾ। ਇਹਨਾਂ ਪ੍ਰੋਜੈਕਟਾਂ ਦੇ ਉੱਪਰ ਕਰੋੜਾਂ ਰੁਪਈਆਂ ਦੀ ਲਾਗਤ ਆਉਂਦੀ ਹੈਗੀ, ਕੋਈ ਸਰਕਾਰ ਆਪਣੇ ਪੈਰ ਤੇ ਕੁਲਹਾੜੀ ਨਹੀਂ ਮਾਰੂਗੀ। ਸੋ ਇਦਾਂ ਦੀਆਂ ਅਫਵਾਹਾਂ ਤੋਂ ਬਚਿਆ ਕਰੋ। ਨਕਲੀ ਮੀਂਹ ਪਵਾਇਆ ਜਾ ਸਕਦਾ, ਇਹ ਚੀਜ਼ ਸੱਚ ਆ, ਪਰ ਉਹ ਬਹੁਤ ਲਿਮਟਿਡ ਏਰੀਏ 'ਚ ਹੀ ਪੈਂਦਾ ਗਾ। ਕੋਈ ਵੱਡੇ ਪੱਧਰ ਤੇ ਐਡੇ ਭਾਰੀ ਮੀਂਹ ਨਹੀਂ ਪਵਾਏ ਜਾ ਸਕਦੇ। ਉਹਦੇ ਲਈ ਵੀ ਕੋਈ ਘੱਟੋ ਘੱਟ ਲੋ ਪ੍ਰੈਸ਼ਰ ਹੋਣਾ ਜ਼ਰੂਰੀ ਹੁੰਦਾ, ਘੱਟ ਦਬਾਅ ਦਾ ਖੇਤਰ ਜਾਂ ਕੋਈ ਮੀਂਹ ਵਾਲਾ ਸਿਸਟਮ ਨੇੜੇ ਤੇੜੇ ਆਇਆ ਹੋਵੇ ਵੀ ਬੱਦਲਵਾਈ ਲੰਘ ਨਾ ਜਾਵੇ, ਆਪਾਂ ਮੌਕਾ ਨਾ ਲੰਘਾ ਦਈਏ, ਤਾਂ ਉਹਦੇ ਲਈ ਨਕਲੀ ਮੀਂਹ ਦਾ ਪ੍ਰਯੋਗ ਕੀਤਾ ਜਾਂਦਾ ਗਾ। ਸੋ ਜੇ ਪੰਜਾਬ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਮੌਸਮ ਜ਼ਿਆਦਾਤਰ ਅੱਗੇ ਖੁਸ਼ਕ ਬਣਿਆ ਰਹੂਗਾ। ਨਵੰਬਰ ਦੇ ਪਹਿਲੇ ਦੂਜੇ ਹਫ਼ਤੇ ਟੈਂਪਰੇਚਰ ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਹੈ। ਖਾਸ ਕਰਕੇ 4-5 ਨਵੰਬਰ ਨੂੰ ਇੱਕ ਪੱਛਮੀ ਸਿਸਟਮ ਆ ਰਿਹਾ ਹੈਗਾ, ਉਹਦੇ ਕਾਰਨ ਹਲਕੀ ਕਾਰਵਾਈ, ਨਿੱਕੀ ਮੋਟੀ ਕਾਰਵਾਈ ਮੀਂਹ ਦੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਜੰਮੂ ਕਸ਼ਮੀਰ ਵਿੱਚ ਵੀ, ਹਿਮਾਚਲ ਵਿੱਚ ਵੀ ਕਿਤੇ ਕਿਤੇ ਮੀਂਹ ਦੀ ਸੰਭਾਵਨਾ ਬਣ ਸਕਦੀ ਆ। ਸੋ ਉਹਦਾ ਕਰਕੇ ਅਗਲੇ 2-4 ਦਿਨ ਤਾਂ ਹਲੇ ਗਰਮੈਸ਼ ਜਿਹੀ ਬਣੀ ਰਹਿਣੀ ਹੈ ਕਿ ਟੈਂਪਰੇਚਰ ਅਪ ਹੀ ਰਹਿਣੇ ਆ, ਪਰ ਉਸ ਤੋਂ ਬਾਅਦ ਜਿਹੜਾ 4 ਤੇ 5 ਨਵੰਬਰ ਨੂੰ ਕਿਤੇ ਕਿਤੇ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ, ਜਿਹਦੇ ਨਾਲ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈਗੀ।